ਅਸੀਂ ਇਸ ਵੇਲੇ ਮੌਜੂਦ ਹਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ, ਜਿੱਥੇ ਬੀਤੇ ਦਿਨੀ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ, ਭਾਰਤ ਭੂਸ਼ਣ ਆਸ਼ੂ ਤੇ ਹੋਰ ਵਿਧਾਇਕਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ। ਤਸਵੀਰਾਂ ਤੁਹਾਨੂੰ ਦਿਖਾਵਾਂਗਾ ਕਿ ਉੱਥੇ ਸਾਹਮਣੇ ਟੈਂਟ ਲਗਾ ਕੇ ਜਿਹੜਾ ਉੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਲਾਡੋਵਾਲ ਟੋਲ ਪਲਾਜ਼ਾ ਨੂੰ ਜਿਹੜਾ ਕੱਲ੍ਹ ਤੋਂ ਹੀ ਬੰਦ ਕਰਵਾਇਆ ਗਿਆ ਸੀ, ਪਰ ਅੱਜ ਆਸ਼ਵਾਸਨ ਮਿਲਣ ਤੇ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਨੂੰ ਫਿਰ ਤੋਂ ਸ਼ੁਰੂ ਕਰ ਦਿੱਤਾ ਗਿਆ। ਸਾਡੇ ਨਾਲ ਮੌਜੂਦ ਨੇ ਟੋਲ ਪਲਾਜ਼ਾ ਦੇ ਮੈਨੇਜਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਆਸ਼ਵਾਸਨ ਦਿੱਤਾ ਗਿਆ ਜਿਹੜੀ ਹੁਣ ਟੋਲ ਪਲਾਜ਼ਾ ਨੂੰ ਫਿਰ ਤੋਂ ਚਾਲੂ ਕਰ ਦਿੱਤਾ ਗਿਆ?
सर, अभी हमारे ऑफिसर्स आए थे, ऑफिसर्स ने आके यहाँ पे बात हो बात हो गई है। आ, तो उन्होंने कुछ टाइम मांगा हमने काम करने के लिए, वो परमिशन मिल गई है। एमपी साहब ने भी कह दिया ठीक है, उस टाइम पीरियड में आप अपना काम कंप्लीट कर दीजिए और उस पर आश्वासन पे हमने काम स्टार्ट कर दिया है।
ਸੋ ਆਸ਼ਵਾਸਨ ਦਿੱਤਾ ਗਿਆ, ਕੰਮ ਸ਼ੁਰੂ ਹੋ ਜਾਏਗਾ, ਜਿਸ ਤੋਂ ਬਾਅਦ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਸ਼ੁਰੂ ਹੋ ਗਿਆ, ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਹਿਲਾਂ ਇਸ ਟੋਲ ਪਲਾਜ਼ਾ ਨੂੰ ਬੰਦ ਕੀਤਾ ਗਿਆ ਸੀ, ਜਿਸ ਕਾਰਨ ਲੋਕ ਆਸਾਨੀ ਨਾਲ ਇੱਥੋਂ ਲੰਘ ਰਹੇ ਸੀ, ਪਰ ਹੁਣ ਜਿਹੜਾ ਟੋਲ ਪਲਾਜ਼ਾ ਸ਼ੁਰੂ ਹੋਣ ਤੇ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਾਫੀ ਲੰਬੀ ਜਿਹੜੀ ਲਾਈਨ ਹੈ ਉਹ ਲੱਗੀ ਹੋਈ ਨਜ਼ਰ ਆ ਰਹੀ ਹੈ। ਔਰ ਦੱਸ ਦਈਏ ਕਿ ਜਿਹੜਾ ਕੰਮ ਸ਼ਹਿਰ ਦਾ ਉਹ ਮੁਕੰਮਲ ਹੋ ਜਾਵੇਗਾ, ਇਸ ਦਾ ਆਸ਼ਵਾਸਨ ਦਿੱਤਾ ਹੈ, ਤਾਂ ਤਾਂ ਹੀ ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਸੰਸਦ ਮੈਂਬਰ ਸੀ ਰਵਨੀਤ ਸਿੰਘ ਬਿੱਟੂ, ਉਹਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਚੱਕ ਦਿੱਤਾ ਗਿਆ। ਕੈਮਰਾਮੈਨ ਸੁਰਿੰਦਰ ਦੇ ਨਾਲ ਰਜਿੰਦਰ ਅਰੋੜਾ, D five channel Punjabi, Ludhiana.